ਅੱਜ ਜਿਹੜੀ ਹਲਕਾ ਪੱਟੀ ਦੇ ਵਿੱਚ ਵੱਡੀ ਲੀਡ ਨਾਲ ਸਾਡੇ ਕੈਂਡੀਡੇਟ ਜਿੱਤਣਾ ਜ਼ਿਲ੍ਹਾ ਪ੍ਰੀਸ਼ਦ ਬਲਾਕ ਸੰਪਤੀ ਮੈਂਬਰ ਜਿੱਤੇ ਆ ਇਹ ਸਾਡੇ ਬਹੁਤ ਹੀ ਸਤਿਕਾਰਯੋਗ ਕਪਤਨ ਮੰਤਰੀ ਸਰਦਾਰ ਲਾਲਜੀਤ ਸਿੰਘ ਭੁੱਲਸ ਦੀ ਅਨਥਕ ਮਿਹਨਤ ਦੇ ਨਾਲ ਜਿਹੜੇ ਕਿ ਜਦੋਂ ਦੀ ਸਰਕਾਰ ਬਣੀ ਆ ਉਦੋਂ ਤੋਂ ਲੈ ਕੇ ਹੁਣ ਤੱਕ ਔਰ ਸੀਐਮ ਸਰਦਾਰ ਭਗਵੰਤ ਸਿੰਘ ਮਾਨਸ ਦੀਆਂ ਜਿੰਨੀਆਂ ਵੀ ਪ੍ਰਾਪਤੀਆਂ ਆ ਔਰ ਜਿੰਨੀਆਂ ਮੈ ਉਹਨਾਂ ਸਹੂਲਤਾਂ ਦਿੱਤੀਆਂ ਵਾ ਉਹਨਾਂ ਵੱਲ ਦੇਖ ਕੇ ਲੋਕਾਂ ਨੇ ਬੜਾ ਵੱਡਾ ਫਤਵਾ ਦਿੱਤਾ ਕਿਉਂਕਿ ਲੋਕਾਂ ਨੂੰ ਕੰਮਾਂ ਦੇ ਨਾਲ ਜਿਹੜੀ ਵੋਟ ਆ ਜੇ ਆਪਾਂ ਲੋਕਾਂ ਦੇ ਕੰਮ ਕਰਾਂਗੇ ਤੇ ਫਿਰ ਵੋਟ ਉਹ ਤੁਹਾਨੂੰ ਪਤਾ ਪੈਣੀ ਆ ਤੇ ਕੰਮਾਂ ਦੇ ਆਧਾਰ ਤੇ ਲੋਕਾਂ ਨੇ ਵੋਟ ਪਾਈ ਆ ਕਿ ਆਮ ਆਦੀ ਪਾਰਟੀ ਇੱਕ ਇੱਕੋ ਇੱਕ ਪਾਰਟੀ ਆ ਕਿ ਜਿਹੜੀ ਜੋ ਵਾਅਦੇ ਕਰਦੀ ਸੀ ਉਹ ਵਾਅਦੇ ਪੂਰੇ ਵੀ ਕੀਤੇ ਜਿਸ ਤਰ੍ਹਾਂ ਮੰਤਰੀ ਸਾਹਿਬ ਨੇ ਵੇਖੋ ਗਰਾਉਂਡਾਂ ਤੋਂ ਲੈ ਕੇ ਰੋੜਾਂ ਤੋਂ ਲੈ ਕੇ ਹਸਪਤਾਲਾਂ ਤੋਂ ਲੈ ਕੇ ਜੋ ਵੀ ਪੱਟੀ ਦੇ ਵਿੱਚ ਕੰਮ ਕੀਤੇ ਆ ਉਹਨਾਂ ਦਾ ਅੱਜ ਜਿਹੜਾ ਸਿੱਟਾ ਵਾ ਜਿੱਤ ਦੇ ਵਿੱਚ ਨਿਕਲਿਆ ਸਾਡੇ ਜਿਸ ਤਰ੍ਹਾਂ ਜ਼ਿਲ੍ਹਾ ਪ੍ਰੀਸ਼ਦ ਦੇ 5 ਜ਼ੋਨ ਸੀ ਪੰਜਾਂ ਜ਼ੋਨਾਂ ਤੇ ਸਾਡੇ ਆਮਾਦੀ ਪਾਰਟੀ ਦੇ ਕੈਂਡੀਡੇਟ ਜਿੱਤੇ 36 ਸਾਡੀਆਂ ਬਲਾਕ ਸੰਮਤੀ ਮੈਂਬਰ ਸੀ 36 ਦੇ ਵਿੱਚੋਂ 33 ਸਾਡੇ ਬਲਾਕ ਸੰਮਤੀ ਮੈਂਬਰ ਜਿੱਤੇ ਔਰ ਬੜੀ ਖੁਸ਼ੀ ਹੋਈ ਆ ਕਿ ਜਿਸ ਤਰ੍ਹਾਂ ਇਹ ਲੋਕਾਂ ਨੇ ਬੜੀ ਆਪਣੇ ਵਰਕਰਾਂ ਨੇ ਬੜੀ ਮਿਹਨਤ ਕੀਤੀ ਆ ਸਰਪੰਚਾਂ ਨੇ ਪੰਚਾਂ ਨੇ ਔਰ ਨਾਲ ਸਾਡੇ ਕਪਟਨ ਮੰਤਰੀ ਲਾਲਜੀਤ ਸਿੰਘ ਭੁੱਲਰ ਨੇ ਰਾਤ ਦਿਨ ਇੱਕ ਕਰਕੇ ਮਿਹਨਤ ਕੀਤੀ ਸੀ ਔਰ ਸਮਾਂ ਵੀ ਬਹੁਤ ਘੱਟ ਸੀ ਪਰ ਲੋਕਾਂ ਨੇ ਜਿਹੜਾ ਮੰਤਰੀ ਸਾਹਿਬ ਨੂੰ ਇਹ ਫਤਵਾ ਦਿੱਤਾ ਵਾ ਇਹ 227 ਦਾ ਸਾਡਾ ਮੁੱਢ ਵੱਜ ਗਿਆ ਕਿ ਵੱਡੀ ਲੀਡ ਨਾਲ ਇਹ ਪੱਟੀ ਹਲਕੇ ਤੋਂ ਮੰਤਰੀ ਸਾਹਿਬ ਨੂੰ ਜਿਤਾਉਣਗੇ ਔਰ ਆਉਣ ਵਾਲੇ ਸਮੇਂ ਵਿੱਚ ਵੀ ਇਹ ਸਰਕਾਰ ਰਿਪੀਟ ਹੋਏਗੀ ਕਿਉਂਕਿ ਲੋਕ ਕਹਿੰਦੇ ਆ ਕਿ ਜਿਹੜਾ ਜਿਹੜੇ ਸਾਡੇ ਕੰਮ ਕਰੂਗਾ ਉਹੀ ਅੱਗੇ ਆਊਗਾ ਉਹ ਪੱਟੀ ਹਲਕੇ ਨੇ ਦਿਖਾ ਦਿੱਤਾ ਕਿ ਅਸੀਂ ਇਸ ਤਰ੍ਹਾਂ ਜਿੱਤਾਂ ਪ੍ਰਾਪਤ ਕਰਦੇ ਸੀ ਵਿਰੋਧੀ ਭੜੇ ਕਹਿੰਦੇ ਸੀ ਕਿ ਭਲਾ ਵੋਟਾਂ ਪਾਉਂਦੇ ਤੇ ਅਸੀਂ ਦੇਖਦੇ ਕਿ ਕਿਤਨਾ ਜਿੱਤਦੇ ਉਹ ਵੀ ਆਪਾਂ ਦੇਖ ਹੀ ਲਿਆ ਵਾ ਯਹਾਂ ਪੀ ਕਿੰਨੀਆਂ ਕਿੰਨੀਆਂ ਸੀਟਾਂ ਆਈਆਂ ਵਾ ਮਾਤਰ ਵੇਖੋ ਕਾਂਗਰਸ ਪਾਰਟੀ ਉਸ ਤੋਂ ਬਾਅਦ ਅਕਾਲੀ ਦਲ ਵੇਖੋ ਕਿੰਨੀਆਂ ਸੀਟਾਂ ਲੈ ਕੇ ਗਏ ਆ ਤੇ ਜਨਕੇ ਕਈਆਂ ਸੀਟਾਂ ਤੇ ਦੇ ਵੱਡੀ ਲੀਡ ਲੀਡ ਨਾਲ ਜਿੱਤ ਕੀਤੀ ਆ ਕਈਆਂ ਥਾਵਾਂ ਤੇ ਤੇ ਅਕਾਲੀ ਦਲ ਤਾਂ ਤੇ ਬਿਲਕੁਲ ਹੀ ਹੁੰਜਾ ਫੇਰ ਜਨਕੇ ਸਮਝ ਲੋ ਕਿ ਹਾਰ ਹੋਈ ਆ ਉੱਥੇ ਤੇ ਤੁਸੀਂ ਜਾਣਦੇ ਹੋ ਕਿ ਜਦੋਂ ਕੋਈ ਵੀ ਆਣ ਕੇ ਅੱਗੇ ਹੋ ਕੇ ਕੰਮ ਨਹੀਂ ਕਰਦਾ ਤੇ ਆਪਣੇ ਲੋਕ ਉਹਨਾਂ ਨੂੰ ਪਿੱਛੇ ਕਰ ਦਿੰਦੇ ਆ ਇਹ ਪੁਰਾਣੀਆਂ ਪਾਰਟੀਆਂ ਦਾ ਹਾਲ ਆ ਕਿ ਉਹਨਾਂ ਨੇ ਕੰਮ ਨਹੀਂ ਸੀ ਕੀਤੇ ਆਮ ਆਦਮੀ ਪਾਰਟੀ ਨੇ ਕੰਮ ਕੀਤੇ ਆ ਕੰਮਾਂ ਦੇ ਆਧਾਰ ਤੇ ਅੱਜ ਸਾਡੀ ਜਿੱਤ ਹੋਈ ਆ ਅਸੀਂ ਸਾਰੇ ਹਲਕਾ ਨਿਵਾਸੀਆਂ ਨੂੰ ਜਿੱਤ ਦਾ ਸਾਰਿਆਂ ਦਾ ਧੰਨਵਾਦ ਕਰਦੇ ਹਾਂ ਮੰਤਰੀ ਸਾਹਿਬ ਵੱਲੋਂ ਜਿਨ੍ਹਾਂ ਨੇ ਵੱਡੀ ਲੀਡਾ ਸਾਡੇ ਕੈਂਡੀਡੇਟ ਜਿਤਾਏ ਆ ਇਸੇ ਤਰ੍ਹਾਂ ਸਾਡੇ ਕੈਂਡੀਡੇਟ ਕੰਮ ਕਰਦੇ ਰਹਿਣ ਜਿੱਤਾਂ ਪ੍ਰਾਪਤ ਕਰਨ ਪਰਮਾਤਮਾ ਚੜ੍ਹਦੀ ਕਲਾ ਵਿੱਚ ਰੱਖੇ ਫਿਰ ਤੋਂ ਅਸੀਂ ਮੰਤਰੀ ਸਾਹਿਬ ਦੇ ਵੱਲੋਂ ਜਿੱਤੇ ਹੋਏ ਕੈਂਡੀਡੇਟਾਂ ਨੂੰ ਵਧਾਈ ਦਿੰਨੇ ਆਂ ਔਰ ਹਲਕੇ ਨੂੰ ਵੀ ਹਲਕੇ ਦਾ ਪੂਰਾ ਨਿਵਾਸੀਆਂ ਦਾ ਧੰਨਵਾਦ ਕਰਦੇ ਆਂ ਕਿ ਜਿਨ੍ਹਾਂ ਨੇ ਸਾਡੇ ਕੈਂਡੀਡੇਟ ਜਿਤਾ ਕੇ ਆਮ ਆਦੀ ਪਾਰਟੀ ਦੀ ਸੀਐਮ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਝੋਲੀ ਵਿੱਚ ਜਿੱਤਾਂ ਪ੍ਰਾਪਤ ਕੀਤੀ। ਕਾਂਗਰਸ ਦਾ ਜਿਹੜਾ ਉਮੀਦਵਾਰ ਆ ਪਿੰਡੋਂ ਹਰ ਗਿਆ ਉਹਦੇ ਬਾਰੇ ਵੀ ਉਹ ਵੇਖੋ ਜੀ ਤੁਸੀਂ ਦੇਖਦੇ ਹੋ ਕਿ ਜਦੋਂ ਉਹ ਜਦੋਂ ਸੱਤਾ ਸੀ ਨਾ ਉਹਨੇ ਆਪਣੇ ਸਰਪੰਚਾਂ ਨੂੰ ਵੀ ਗਾਲਾਂ ਤੋਂ ਬਿਨਾਨੀ ਸਿੱਖ ਹੁੰਦਾ। ਔਰ ਤੇ ਲੱਗ ਛੱਡੋ ਸਰਪੰਚਾਂ ਨੂੰ ਸਰਪੰਚ ਨਹੀਂ ਸਮਝਦਾ ਫਿਰ ਲੋਕਾਂ ਨੇ ਉਹਨੂੰ ਦੱਸਿਆ ਕਿ ਜਿਹੜਾ ਸਾਡੇ ਨਾਲ ਇਸ ਤਰ੍ਹਾਂ ਦਾ ਵਤੀਰਾ ਕਰੂਗਾ ਤੇ ਉਹ ਵੀ ਫਿਰ ਇਸੇ ਤਰ੍ਹਾਂ ਜਾਊਗਾ ਜਿਉਂਨੇ ਕੰਮ ਕੀਤੇ ਹੁੰਦੇ ਕਿਉਂਕਿ ਕਰਤਾ ਧਰਤਾ ਸੀ ਐਮਐਲਏ ਦਾ ਜੋ ਵੀ ਕੁਝ ਕਰਨਾ ਹੀ ਉਹਨੇ ਕਰਨਾ ਹੀ ਕਿ ਜੇ ਉਹਨੇ ਕੀਤਾ ਦਾ ਕੁਝ ਤੇ ਫਿਰ ਉਹਨੂੰ ਵੋਟਾਂ ਨਾ ਪੈਂਦੀਆਂ ਜਿਹੜਾ ਜਿਹੜਾ ਬੰਦਾ ਜਿੰਨੇ ਰਹੀਏ ਤੁਮਾਂ ਜਿਹੜਾ ਆ ਬਾਕੀ ਤੁਹਾਨੂੰ ਪਤਾ ਹੀ ਹੈ ਕਿ ਸਰਪੰਚਾਂ ਨੂੰ ਤੋ ਕੋਸ਼ਿਸ਼ ਕਰਨ ਨਹੀਂ ਦਿੰਦਾ ਕਹਿੰਦਾ ਸੀ ਮੈਂ ਹੀ ਕਰੂੰਗਾ ਮੈਂ ਹੀ ਤੁਹਾਡਾ ਸਰਪੰਚਾਂ ਮੈਂ ਹੀ ਤੁਹਾਡਾ ਐਮਐਲਏ ਆ ਸਭ ਕੁਝ ਕਹਿੰਦਾ ਮੈਂ ਆ ਹੁਣ ਫਿਰ ਲੋਕਾਂ ਨੇ ਵਿਖਾ ਦਿੱਤਾ ਕਿ ਜੇ ਤੇਰੀ ਜਿਹੜੀ ਸ਼ਬਦਾਵਲੀ ਜਿਹੜੀ ਤੂੰ ਵਰਤਦਾ ਰਿਹਾ ਸਰਪੰਚਾਂ ਨਾਲ ਫਿਰ ਸਰਪੰਚਾਂ ਨੇ ਵੀ ਰੋ ਨੂੰ ਵਿਖਾ ਦਿੱਤਾ ਕਿ ਫਿਰ ਤੂੰ ਇਸੇ ਵਾਂਗ ਆ ਸੀ ਤੇ ਮੋਢੇ ਮੋਢੇ ਕਰਕੇ ਸੋੜ ਦਿੱਤਾ